ਪੰਜਾਬ ਵਿੱਚ ਗਰਮੀ ਦਾ ਕਹਿਰ ਲਗਾਤਾਰ ਵੱਧਦਾ ਜਾ ਰਿਹਾ ਹੈ ਤੇ ਬੀਤੇ ਦਿਨੀ ਬਠਿੰਡਾ ਵਿੱਚ ਅੱਤ ਦੀ ਗਰਮੀ ਕਾਰਨ ਇੱਕ ਬੇਘਰੇ ਵਿਅਕਤੀ ਦੀ ਮੌਤ ਹੋ ਗਈ ਸੀ। ਹੁਣ ਵੀ ਬਠਿੰਡਾ ਪੰਜਾਬ ਦਾ ਸਭ ਤੋਂ ਗਰਮ ਏਰੀਆ ਬਣਿਆ ਹੋਇਆ ਹੈ, ਜਿੱਥੇ ਤਾਪਮਾਨ 45 ਤੋਂ 47 ਡਿਗਰੀ ਨੋਟ ਕੀਤਾ ਗਿਆ ਹੈ ਅਤੇ ਲੋਕ ਗਰਮੀ ਕਾਰਨ ਕਾਫੀ ਪਰੇਸ਼ਾਨ ਹਨ।
ਬਹੁਤ ਜ਼ਿਆਦਾ ਹੋਇਆ ਪਿਆ ਜੀ। ਬਸ ਇੰਨਾ ਵੀ ਬੱਚਿਆਂ ਦਾ ਧਿਆਨ ਰੱਖੋ ਤੇ ਬਜ਼ੁਰਗਾਂ ਦਾ। ਗਰਮੀ ਬਹੁਤ ਜ਼ਿਆਦਾ ਹੈ ਤੇ ਬਾਹਰ ਨਿਕਲਣ ਦਾ ਤਾਂ ਕੋਈ ਹੱਲ ਹੀ ਨਹੀਂ ਹੈਗਾ। ਕੋਈ ਨਹੀਂ, ਮਜਬੂਰੀ ਹੈ, ਕੰਮ ਕਰਕੇ ਨਿਕਲਣਾ ਪੈਂਦਾ।
ਤੇ ਮੂੰਹ ਸਿਰ ਕਿਉਂ ਬੰਨਿਆ ਜੀ?
ਧੁੱਪ ਵਾਲੀ ਹੈ ਜੀ, ਮੂੰਹ ਮੱਚਦਾ, ਪੈਰ ਮੱਚਦੇ, ਐਕਟਿਵਾ ਤੇ ਚੜ ਜਾਂਦੇ ਆ ਜਦੋਂ, ਹੱਥਾਂ ਦਾ ਬੁਰਾ ਹਾਲ ਹੋਈ ਜਾਂਦਾ। ਗਰਮੀ ਨਾਲ ਬੁਖਾਰ ਹੋਈ ਜਾਂਦਾ, ਸਿਰ ਦਰਦ ਹੋਈ ਜਾਂਦਾ ਹੈਗਾ। ਗਰਮੀ ਬਹੁਤ ਜ਼ਿਆਦਾ ਹੋਈ ਪਈ ਆ।
ਜੀ, ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ। ਤਾਪਮਾਨ ਹੁਣ ਕਿੰਨਾ ਹੋ ਰਿਹਾ ਹੈਗਾ ਗਾ, ਗਰਮੀ ਬਹੁਤ ਜ਼ਿਆਦਾ ਹੈਗੀ ਹੈ, ਇਸ ਕਰਕੇ ਮੂੰਹ ਢੱਕ ਕੇ ਆਉਣਾ ਪੈਂਦਾ ਹੈਗਾ ਗਾ ਗਰਮੀ ਕਾਰਨ।
ਗਰਮੀ ਦੇ ਬਾਹਰ ਨਿਕਲਣ ਨੂੰ ਜੀ ਨਹੀਂ ਕਰਦਾ ਫਿਰ ਤੁਸੀਂ
ਨਹੀਂ ਜੀ, ਬਿਲਕੁਲ ਵੀ ਜੀ ਨਹੀਂ ਕਰਦਾ ਗਰਮੀ 'ਚ ਬਾਹਰ ਨਿਕਲਣ ਨੂੰ। ਜੇ ਅਗਰ ਆਪਾਂ ਨੂੰ ਕੋਈ ਕੰਮ ਹੈਗਾ ਤਾਂ ਆਉਣਾ ਚਾਹੀਦਾ, ਨਹੀਂ ਵਿਦਆਊਟ ਕੰਮ ਤਾਂ ਕਦੇ ਵੀ ਨਹੀਂ ਆਉਣਾ ਚਾਹੀਦਾ। ਇੰਨੀ ਗਰਮੀ 'ਚ ਤਾਂ ਕਦੇ ਵੀ ਨਹੀਂ। ਕੱਪੜੇ ਕੁਪੜੇ ਆਪਦੇ ਫੁੱਲ ਬਾਜੂ ਵਾਲੇ ਪੂਰੇ ਪਾਉਣੇ ਚਾਹੀਦੇ ਹੈਗੇ, ਜਿਹਦੇ ਕਰਕੇ ਆਪਾਂ
ਜਿਵੇਂ ਕਹਿੰਦੇ ਆ ਅੱਧੀਆਂ ਬਾਹਾਂ ਵਾਲੀ ਕਮੀਜ਼ ਪਾ ਲਓ ਗਰਮੀ।
ਨਹੀਂ ਨਹੀਂ, ਕੁਛ ਨਹੀਂ, ਇਦਾਂ ਦਾ ਕੁਛ ਵੀ ਨਹੀਂ ਪਾਉਣਾ ਚਾਹੀਦਾ। ਗਰਮੀ ਤਾਂ ਲੱਗਦੀ ਲੱਗਦੀ ਹੈਗੀ ਆ ਨਾ, ਤੇ ਸਹੀ ਸਕਿਨ ਨੂੰ ਵੀ ਆਪਦਾ ਹਾਂਜੀ, ਮੂੰਹ ਸਿਰ ਢੱਕ ਕੇ ਰੱਖਣਾ ਚਾਹੀਦਾ ਹੈਗਾ, ਜ਼ਿਆਦਾ ਵਧੀਆ ਹੈਗਾ ਸਾ।
ਮੂੰਹ ਸਿਰ ਵੀ ਢੱਕ ਕੇ ਰੱਖਣਾ ਚਾਹੀਦਾ।
ਉਧਰ ਡਾਕਟਰਾਂ ਵੱਲੋਂ ਵੀ ਲੋਕਾਂ ਨੂੰ ਬਿਨਾਂ ਕੰਮ ਤੋਂ ਘਰੋਂ ਨਾ ਨਿਕਲਣ ਦੀ ਸਲਾਹ ਦਿੱਤੀ ਗਈ ਹੈ।
ਤਾਂ ਉਹਦੇ ਵਿੱਚ ਬੱਚਿਆਂ ਨੂੰ ਘੱਟ ਤੋਂ ਘੱਟ ਕੱਢਿਆ ਜਾਵੇ ਘਰੋਂ ਬਾਹਰ ਸਵੇਰੇ ਮਾਰਨਿੰਗ ਟਾਈਮ ਦੇ ਵਿੱਚ ਤਾਂ ਖਾਸ ਕਰਕੇ, ਦੁਪਹਿਰ ਦੇ ਵੇਲੇ ਖਾਸ ਕਰਕੇ। ਜੇ ਕੱਢਣਾ ਵੀ ਹੈ ਤਾਂ ਸ਼ਾਮ ਦੇ ਤੇ ਸਵੇਰ ਦੇ ਟਾਈਮ ਹੀ ਘਰੋਂ ਲੈ ਕੇ ਜਾਇਆ ਜਾਵੇ ਬਾਹਰ। ਜੇ ਐਮਰਜੈਂਸੀ 'ਚ ਕਿਤੇ ਲੈ ਕੇ ਵੀ ਜਾਣਾ, ਸਿਰ ਤੇ ਗਿੱਲਾ ਤੌਲੀਆ, ਗਿੱਲਾ ਰੁਮਾਲ ਲੈ ਕੇ ਜਾਇਆ ਜਾਵੇ ਔਰ ਕੋਸ਼ਿਸ਼ ਕੀਤੀ ਆ ਕਿ ਫੋਰ ਵੀਲਰ ਤੇ ਹੀ ਲੈ ਕੇ ਜਾਇਆ ਜਾਵੇ। ਸੈਕਿੰਡ ਸੁਝਾਅ ਹੈ ਕਿ ਬੱਚਿਆਂ ਨੂੰ ਤਰਲ ਪਦਾਰਥਾਂ ਦਾ ਇਸਤੇਮਾਲ ਵਧਾ ਦੇਣਾ ਚਾਹੀਦਾ ਹੈ। ਉਹਦੇ ਵਿੱਚ ਸ਼ਿਕੰਜਵੀ ਹੈ, ਨਿੰਬੂ ਪਾਣੀ ਹੈ, ORS ਹੈ, ਕੋਕੋਨਟ ਵਾਟਰ ਹੈ ਜਾਂ ਪਲੇਨ ਵਾਟਰ ਵੀ ਇਵਨ ਚੰਗਾ ਹੁੰਦਾ, ਬੱਚਿਆਂ ਨੂੰ ਬਾਰ-ਬਾਰ ਪਿਲਾਉਣਾ ਚਾਹੀਦਾ ਪਾਣੀ।
ਇਸ ਤਰ੍ਹਾਂ ਬੱਚੇ ਅੱਜ ਕੱਲ੍ਹ ਬਰਗਰ ਵਗੈਰਾ ਜਾਂ ਕੋਈ ਫਾਸਟ ਫੂਡ ਖਾਂਦੇ ਆ, ਉਹਦੇ ਬਾਰੇ ਕੀ?
ਦੇਖੋ, ਬਾਹਰਲੀ ਚੀਜ਼ਾਂ ਦਾ ਇਸਤੇਮਾਲ ਤਾਂ ਅਸੀਂ ਵਰਜਿਤ ਹੈ ਬਿਲਕੁਲ। ਇਹਨਾਂ ਦਿਨਾਂ 'ਚ ਤਾਂ ਖਾਸ ਕਰਕੇ ਇਨਫੈਕਸ਼ਨਸ ਬਹੁਤ ਜ਼ਿਆਦਾ ਵੱਧ ਜਾਂਦੀਆਂ ਨੇ। ਤਾਂ ਛੋਟੇ ਬੱਚਿਆਂ ਦੀ ਇਮਿਊਨਿਟੀ ਵੈਸੇ ਹੀ ਘੱਟ ਹੁੰਦੀ ਹੈ ਤੇ ਇਨਫੈਕਸ਼ਨ ਜਲਦੀ ਕੈਚ ਕਰਦੇ ਨੇ ਗਰਮੀ ਦੇ ਵਿੱਚ। ਤਾਂ ਗਰਮੀ ਦੇ ਪਸੀਨਾ ਜ਼ਿਆਦਾ ਆਉਣ ਕਰਕੇ ਬੈਕਟੀਰੀਆ ਦੀ ਗਰੋਥ ਵੀ ਜ਼ਿਆਦਾ ਹੁੰਦੀ ਹੈ। ਉੱਤੇ ਪਸੀਨਾ ਉਹ ਦੇਖੋ ਰੇਹੜੀ ਵਾਲੇ ਪਦਾਰਥਾਂ 'ਤੇ ਗਿਰੀ ਜਾਂਦਾ ਹੈ, ਤਾਂ ਉਹ ਇਨਫੈਕਸ਼ਨਸ ਦੇ ਚਾਂਸਿਸ, ਬੈਕਟੀਰੀਅਲ ਗਰੋਥ ਦੇ ਚਾਂਸਿਸ ਜ਼ਿਆਦਾ ਹੁੰਦੇ ਆ, ਜਿਸ ਕਰਕੇ ਟੱਟੀਆਂ, ਉਲਟੀਆਂ, ਪੀਲੀਆ, ਟਾਈਫਾਇਡ ਹੋਣ ਦੇ ਚਾਂਸਿਸ ਵੱਧ ਜਾਂਦੇ ਨੇ। ਇਸ ਕਰਕੇ ਬਾਹਰ ਰੇਹੜੀ ਵਾਲੀ ਚੀਜ਼ਾਂ ਜਾਂ ਨੰਗੀਆਂ ਵਸਤੂਆਂ ਜੋ ਕਿ ਆਮ ਫੁੱਟਪਾਥ 'ਤੇ ਵਿਕ ਰਹੀਆਂ ਨੇ ਖਾਣ ਵਾਲੀਆਂ, ਉਹਨਾਂ ਦਾ ਇਸਤੇਮਾਲ ਬਿਲਕੁਲ ਨਹੀਂ। ਸਮੋਸਾ, ਪਕੌੜਾ, ਜਿਵੇਂ ਕਚੋਰੀ ਹੈ, ਕੋਈ ਚਾਟ ਭੱਲੇ ਹੈ, ਇੱਦਾਂ ਦੀ ਚੀਜ਼ਾਂ ਬਿਲਕੁਲ 100% ਬਿਲਕੁਲ ਅਸੀਂ ਵਰਜਿਤ ਕਰਦੇ ਹਾਂ। ਗਰਮੀ 'ਚ ਤਾਂ ਬਿਲਕੁਲ ਵੀ ਨਹੀਂ ਖਾਣੀ ਚਾਹੀਦੀ।